ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਫੇਰ ਚੱਲੇ ਹਾਂ ਘੁੰਮਣ ਦਵਾਈ ਲੈਣ। ਤੇ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ, ਵੈਸੇ ਸਵੇਰੇ ਥੋੜ੍ਹਾ ਜਿਹਾ ਤੰਗ ਕਰਦੀ ਹੈ ਠੰਡ 'ਚ। ਤੇ ਅੱਜ ਆਪਾਂ ਤੁਹਾਨੂੰ ਪੂਰਾ ਟਰੀਟਮੈਂਟ ਤੇ ਜਿਹੜਾ ਉਹਨਾਂ ਦਾ ਕਾਰਡ ਵਗੈਰਾ, ਐਡਰੈਸ ਵਗੈਰਾ ਲੈ ਕੇ ਦੇਵਾਂਗੇ। ਧੰਨਵਾਦ ਜੀ। ਮਤਲਬ ਅੱਗੇ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਆਪਾਂ। ਆਹ ਦੇਖੋ ਬਈ, ਉਹਦੀ ਦੂਸਰੀ ਸਾਈਡ ਆ ਆਉਂਦਾ ਘੁੰਮਣ ਦੇ। ਆਹ ਉਹਦਾ ਅੱਡਾ ਹੈ ਘੁੰਮਣ ਦਾ, ਪੰਪ ਦੇ ਕੋਲੇ ਆ। ਆਹ ਆਪਾਂ ਜੀ ਘੁੰਮਣ ਪਹੁੰਚ ਗਏ, ਆਹ ਅੱਡਾ ਆ ਗਿਆ ਉੱਥੋਂ ਦਾ।
ਅੱਛਾ।
ਹੁਣ ਆਪਾਂ ਜਾਣਾ ਬਾਰਡਰ ਬਾਕਸ ਕੋਲ, ਜੱਗੇ ਡਾਕਟਰ ਦੇ ਘਰੇ।
ਇੱਥੋਂ ਬਸ।
ਆ ਜਦੋਂ ਆਪਾਂ ਜਾਵਾਂਗੇ ਉਹਨਾਂ ਦੇ ਘਰ ਨੂੰ, ਬੈਂਕ ਆਊ, ਪੰਜਾਬ ਨੈਸ਼ਨਲ ਬੈਂਕ, ਸਿੱਧੀ ਆਉਣਾ ਅੱਡੇ। ਦੇਖੋ ਜੀ ਗੱਲ ਇਹ ਨਾ, ਮੈਨੂੰ ਖੁਸ਼ ਹੋ ਕੇ ਹਜ਼ਾਰ ਦਾ ਤੇਲ ਪਵਾਇਆ ਸੀ। ਪਹਿਲਾਂ ਤਾਂ ਅਸੀਂ ਆਉਣਾ ਸੀ ਘੁੰਮਣ, ਇਹ ਮੈਨੂੰ ਮੂਸਾ ਚੌਂਕੀਆਂ ਲੈ ਗਿਆ ਤੇ ਫਿਰ ਜਾਣਾ ਸੀ ਵਾਟਰ ਬਾਕਸ ਤੋਂ ਗਾਹਾਂ ਸੀ, ਵਾਟਰ ਬਾਕਸ 'ਚ ਹੀ ਰਿਹਾ ਆ। ਮਾੜੀ ਨੀਤ ਨਾਲ ਪਵਾਇਆ ਸੀ ਤਾਂ ਇੱਥੇ ਹੀ ਮੱਚੂ। ਇਹ ਦੂਜੇ ਡਾਕਟਰ ਤਾਂ ਆਪਰੇਸ਼ਨ ਕਹੀ ਜਾਂਦੇ ਰਹਿੰਦੇ ਨੇ।
ਜੀ।
ਇਹ ਇਹ ਜਿਹੜੀ ਇਹ ਇਹ ਲੱਤ ਦਾ ਦਰਦ ਹੈ, ਇਹ ਸਿਰਫ ਇੱਕ ਤਰ੍ਹਾਂ ਤ- ਪ੍ਰਕਾਰ ਦਾ ਕਿ ਹੋਰ ਵੀ?
ਕਿਵੇਂ?
ਜਿਹੜੀਆਂ ਆਹ ਨਸਾਂ ਬਲੌਕ ਹੁੰਦੀਆਂ ਨੇ, ਇਹਦਾ ਸਿਰਫ ਆਹੀ ਮੇਨ ਕਾਰਨ ਹੈ ਜਾਂ ਹੋਰ ਵੀ ਹੋ ਸਕਦਾ ਹੈ?
ਹਾਂ, ਇਹ ਬਸ ਕਈ ਵਾਰੀ ਨਾ ਕੋਈ ਜ- ਜਦੋਂ ਹੁਣ ਮਣਕੇ ਦਾ ਫਰਕ ਪੈ ਗਿਆ, ਮਣਕੇ ਦੇ ਵਿੱਚ ਵੀਕਨੈਸ ਹੋ ਗਈ, ਮਣਕਾ ਹੋਰ ਕਿਸੇ ਪਾਸੇ ਨਹੀਂ ਜਾਂਦਾ, ਮਣਕਾ ਬਹਿੰਦਾ ਹੁੰਦਾ ਥੱਲੇ ਐ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਜਿਵੇਂ ਆਪਣਾ ਕੋਈ ਸਪਰਿੰਗ ਹੈਗਾ, ਉਹ ਐ ਇਕੱਠਾ ਹੋ ਗਿਆ, ਐ ਇਕੱਠਾ ਹੋ ਜਾਂਦਾ ਹੈ।
ਹਾਂਜੀ। ਹਾਂਜੀ।
ਉਹਦੇ ਵਿੱਚ ਦਾਬ ਦੂਬ ਚ ਆ ਜਾਂਦੀ ਆ ਉਹ, ਜਦੋਂ ਦਾਬ ਚ ਆਉਂਦੀ ਹੈਗੀ
ਹਾਂਜੀ।
ਤੇ ਉਹ ਬਸ ਮੁੜ ਕੇ ਸਪਲਾਈ ਰੁਕ ਜਾਂਦੀ ਹੈ ਉਹਦੀ। ਜਾਂ ਫਿਰ ਕਈ ਵਾਰੀ ਹੁਣ ਜਿਵੇਂ ਤੂੰ ਹੈਗਾ, ਤੂੰ ਖੁਰਾਕ ਵੱਧ ਖਾਂਦਾ ਰਿਹਾ, ਤੇਰੇ ਕੋਲੈਸਟਰੋਲ ਵਗੈਰਾ, ਚਰਬੀ, ਟ੍ਰਾਈਗਲੇ ਵਧਿਆ ਹੋਊਗਾ।
ਹਾਂਜੀ। ਮੇਰੀ ਚਰਬੀ ਵਧੀ ਹੋਈ ਹੈ ਖੂਨ 'ਚ।
ਵਧੀ ਹੋਈ ਹੈ, ਉਹ ਉਹਦੇ ਕਾਰਨ ਹੋ ਜਾਂਦਾ ਹੈਗਾ ਇਹ।
ਹਾਂਜੀ।
ਉਹ ਵਿੱਚ ਕੋਈ ਬਰੀਕ ਨਸ ਦੇ ਵਿੱਚ ਕਲੌਟ ਜਿਹਾ ਲੱਗਦਾ, ਚਰਬੀ ਦੀ ਗੰਢ।
ਅੱਛਾ ਜੀ। ਅੱਛਾ ਜੀ।
ਹਲੋ।
ਅੱਛਾ ਅੱਛਾ। ਅੱਛਾ। ਹੂੰ ਹੂੰ ਹੂੰ। ਠੀਕ ਹੈ। ਮੇਨ ਰੋਡ 'ਤੇ ਹੈ ਜੀ, ਖਿਆਲੀ ਚੱਲ ਜੂ।
ਚੱਲ ਨਹੀਂ।
ਹਾਂਜੀ।
ਨਾ।
ਨਹੀਂ, ਮਾਨਸਾ ਹੀ ਕਰਨੀ ਹੈ ਜੀ।
ਹਾਂਜੀ ਹਾਂਜੀ, ਆਹ ਦੇਖ ਲਿਓ WhatsApp 'ਤੇ, ਠੀਕ ਹੈ, ਫੋਟੋ।
ਮੈਂ ਤਾਂ ਕੀ ਦੱਸਣਾ ਹੈ। ਮੈਂ ਆਉਂਗਾ ਕੱਲ, ਕੱਲ ਨੂੰ ਆਉਂਗਾ। ਆ ਕੇ ਹਟ ਗਿਆ। ਉਹ ਲੱਗ ਗਈ ਹੈ। ਇਹਦੇ ਵਿੱਚ ਚਰਬੀ ਲੱਗ ਗਈ ਕਿਤੇ।
ਚਰਬੀ ਲੱਗ ਗਈ।
ਹਾਂ।
ਖੂਨ ਪਤਲੇ ਦੀ ਗੋਲੀ ਗਾਲੀ।
ਹੂੰ।
ਆ ਨਾੜੀ ਇਹ।